ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਹੀ ਸਮੇਂ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਪਿੰਡ ਮਨਸੂਰਪੁਰ ਦੇ ਸਾਡੇ ਸਾਥੀ ਬਰਿੰਦਰ ਕੁਮਾਰ ਜੀ, ਜਿਹੜਾ ਬਾਬਾ ਗੁਲਾਬ ਸਿੰਘ ਜੀ ਤੋਂ ਇੱਕ ਦੀਵਾਨ ਲਵਾਇਆ ਗਿਆ ਸੀ, ਜਿਹਦੇ ਵਿੱਚ ਬਾਬਾ ਗੁਲਾਬ ਸਿੰਘ ਜੀ ਕੁਝ ਸ਼ਬਦ ਬੋਲੇ ਗਏ ਸੀ, ਉਹ ਜਿਹੜੇ ਅੱਜ ਮੋਹਤਬਾਰ ਸਾਥੀ ਦੁਆਬੇ ਦੇ ਹਲਕਾ ਫਿਲੌਰ ਦੇ ਔਰ ਅੰਬੇਡਕਰ ਸੈਨਾ ਆਫ ਇੰਡੀਆ ਦੇ ਸਾਥੀ ਰਲ ਕੇ ਜਿਹੜਾ ਅੱਜ ਮਸਲਾ ਜਿਹੜਾ ਉਹ ਸਾਡਾ ਸੋਲਵ ਹੋ ਗਿਆ। ਹੁਣ ਸਾਡਾ ਕੋਈ ਵੀ ਮਤਲਬ ਜਿਹੜਾ ਸਮਾਜਿਕ ਧਾਰਮਿਕ ਇਸ਼ੂ ਜਿਹੜਾ ਕੋਈ ਵੀ ਨਹੀਂ ਰਿਹਾ ਔਰ ਅਸੀਂ ਸਾਰਿਆਂ ਨੂੰ ਇਹ ਬੇਨਤੀ ਵੀ ਕਰਦੇ ਹਾਂ ਵੀ ਇਹ ਅੱਜ ਜਿਹੜਾ ਆ ਅਸੀਂ ਸਾਰਿਆਂ ਨੇ ਰਲ ਕੇ ਜਿਹੜਾ ਆ ਇੱਕ ਦੂਸਰੇ ਦਾ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਸੀਂ ਜਿਹੜਾ ਸੋਲਵ ਕਰ ਲਿਆ। ਸਮਾਜ ਨੂੰ ਬੇਨਤੀ ਆ ਵੀ ਅਸੀਂ ਰਲ ਮਿਲ ਕੇ ਰਹੀਏ ਔਰ ਇੱਦਾਂ ਹੀ ਜਿਹੜਾ ਸਾਡੇ ਸਮਾਜ ਦੇ ਵਿੱਚ ਸੰਗਠਨ ਬਣਿਆ ਰਵੇ ਔਰ ਇਕੱਠਤਾ ਬਣੀ ਰਵੇ। ਜੈ ਭੀਮ, ਜੈ ਭਾਰਤ।
ਇਲਾਕੇ ਭਰ ਦੀਆਂ ਜਿਹੜੀਆਂ ਸਤਿਕਾਰਯੋਗ ਹਸਤੀਆਂ ਇੱਥੇ ਇਕੱਠੀਆਂ ਹੋਈਆਂ, ਜੋ ਪਿੱਛੇ ਪਿੰਡ ਮਨਸੂਰਪੁਰ ਵਿਖੇ ਬਾਬਾ ਦੀਵਾਨ ਸਿੰਘ ਅਹ ਬਾਬਾ ਗੁਲਾਬ ਸਿੰਘ ਜੀ ਦਾ ਇੱਕ ਦੀਵਾਨ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦੀ ਉਸਤਤ 'ਚ ਲੱਗਾ ਹੋਇਆ ਸੀਗਾ, ਜਿੱਥੇ ਕੋਈ ਅਹ, ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਕੋਈ ਗੱਲ ਹੋਈ ਸੀਗੀ ਔਰ ਉਹ ਉਸ ਇਸ਼ੂ ਦੇ ਵਿੱਚ ਜਿਹੜਾ ਉਹ ਸਾਡੇ ਸਾਥੀ ਦੇ ਜਿਹੜਾ ਹਿਰਦੇ ਤੇ ਗੱਲ ਬੈਠੀ ਸੀਗੀ, ਉਸ ਇਸ਼ੂ ਦੇ ਸੰਬੰਧ 'ਚ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਔਰ ਇਹਦੇ ਲਈ ਸਾਥੀ ਸਾਡੇ ਬਲਵਿੰਦਰ ਸਿੰਘ ਅਹ ਬਲਜਿੰਦਰ ਸਿੰਘ ਪਰਵਾਨਾ ਜੀ, ਸਾਥੀ ਸੁਖਦੇਵ ਸਿੰਘ ਜੀ, ਸਾਡੇ ਅਹ, ਗੁਲਸ਼ਨ ਮਸੰਦਪੁਰ ਜੀ ਅੰਬੇਡਕਰ ਸੈਨਾ ਆਫ ਇੰਡੀਆ ਤੋਂ ਔਰ ਸਾਡੇ ਅਹ, ਗ੍ਰਾਮ ਪੰਚਾਇਤ ਮਨਸੂਰਪੁਰ ਤੋਂ ਹੋਰ ਵੀ ਸਤਿਕਾਰਯੋਗ ਸਾਥੀ ਆਏ ਆ ਔਰ ਅਹ, ਸਾਥੀ ਹਰਮੇਸ਼ ਵਿਰਕ ਜੀ ਔਰ ਬਾਬਾ ਗੁਲਾਬ ਸਿੰਘ ਜੀ ਉਚੇਚੇ ਤੌਰ ਤੇ ਇੱਥੇ ਆਏ ਆ ਕਿ ਮੈਂ ਜਿਹੜਾ ਸੰਗਤ ਦੇ ਵਿੱਚ ਜਾ ਕੇ ਕੋਈ ਮੇਰੇ ਮਨ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਸੀ, ਨਾ ਗੁਰੂ ਦੀ ਹਾਜ਼ਰੀ ਦੇ ਵਿੱਚ, ਨਾ ਜੋ ਸਹਿਬਨ ਕੋਈ ਗੱਲ ਹੋਈ ਹੈਗੀ ਆ, ਉਹਦੇ ਸੰਬੰਧ ਚ ਅੱਜ ਅਸੀਂ ਇੱਥੇ ਸਾਰਿਆਂ ਨੇ ਅਰਦਾਸ ਬੇਨਤੀ ਜੋਦੜੀ ਕੀਤੀ ਆ ਗੁਰੂ ਦੇ ਓਟ ਆਸਰਾ ਲੈ ਕੇ ਕਿ ਜਿਹੜਾ ਇਹ ਸਾਡਾ ਸਾਥੀ ਸੀਗਾ, ਜਿਹਨੂੰ ਉਦਣ ਇਹੋ ਜਿਹੀ ਕੋਈ ਗੱਲ ਕਹੀ ਗਈ ਸੀ, ਉਹਦਾ ਉਹ ਚੰਗੀ ਜ਼ਿੰਦਗੀ ਜੀਵੇ ਔਰ ਸਿਹਤ ਯਾਬ ਰਵੇ। ਔਰ ਅਸੀਂ ਗੁਰੂ ਦੇ ਆ- ਆਸਰੇ ਦੇ ਨਾਲ ਜਿਹੜਾ ਇਹ ਅਰਦਾਸ ਬੇਨਤੀ ਜੋਦੜੀ ਕਰਕੇ ਹਟੇ ਆ। ਔਰ ਇਦਾਂ ਦਾ ਜਿਹੜਾ ਇਸ਼ੂ ਕੋਈ ਵੀ ਇਸ਼ੂ ਨਹੀਂ ਹੈ, ਨਾ ਕੋਈ ਧਾਰਮਿਕ ਇਸ਼ੂ ਆ, ਨਾ ਕੋਈ ਸਮਾਜਿਕ ਇਸ਼ੂ ਹੈਗਾ। ਉਹ ਸਾਰੇ ਅਸੀਂ ਜਿਹੜੇ ਮਨ ਮੁਟਾਵ ਅੱਜ ਅਸੀਂ ਖਤਮ ਕਰ ਦਿੱਤੇ ਹੈਗੇ ਆ। ਔਰ ਅਸੀਂ ਸੰਗਤ ਨੂੰ ਜਿਹੜਾ ਉਹ ਬੇਨਤੀ ਕਰਦੇ ਆ ਕਿ ਆਉਣ ਵਾਲੇ ਸਮੇਂ 'ਚ ਕੋਈ ਇਸ ਗੱਲ ਨੂੰ ਜਿਹੜਾ ਨਾ ਪ੍ਰਚਾਰੇ ਨਾ ਪ੍ਰਸਾਰੇ, ਸਾਰੇ ਮਸਲੇ ਜਿਹੜੇ ਸਾਡੇ ਨਾਲ ਮਿਲ ਕੇ ਜਿਹੜੇ ਉਹ ਬੈਠ ਹੋ ਗਏ ਆ, ਨ- ਨਿਬੜ ਗਏ ਹੈਗੇ ਆ। ਮੈਂ ਪਰਵਾਨਾ ਜੀ ਨੂੰ ਕਹਾਂਗਾ ਕਿ ਉਹ ਵੀ ਇੱਕ ਸੈਕਿੰਡ ਲਈ ਜਿਹੜਾ ਆਪਣੀ ਗੱਲ ਕਰਨਗੇ।
ਅ, ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਮੈਂ ਵੀਰ ਅਮਿਤ ਭੌਂਸਲੇ ਦਾ ਸਾਰੇ ਵੀਰਾਂ ਦਾ ਵੀਰ ਸੁਖਦੇਵ ਸਿੰਘ ਦਾ ਸਾਡੇ ਥਾਣੇਦਾਰ ਸਾਹਿਬ ਖੜੇ ਨੇ ਬਾਬਾ ਗੁਲਾਬ ਸਿੰਘ ਜੀ ਖੜੇ ਨੇ। ਸੋ ਗੱਲ ਤਾਂ ਅ, ਠੀਕ ਹੈ, ਇੱਕ ਨੌਜਵਾਨ ਦਾ ਹਿਰਦਾ ਦੁਖਿਆ, ਸਾਨੂੰ ਵੀ ਇਹ ਮਹਿਸੂਸ ਹੋਇਆ ਤੇ ਜਦੋਂ ਇਹ ਪਰਿਵਾਰ ਵਾਂਗੂ ਆਪਾਂ ਬੈਠੀਏ ਤੇ ਪਰਿਵਾਰ ਵਾਂਗੂ ਬਹਿ ਕੇ ਗੱਲਾਂ ਜਿਹੜੀਆਂ ਨੇ ਉਹ ਨਿਬੜ ਜਾਂਦੀਆਂ ਨੇ। ਸੋ ਦੋਨਾਂ ਭਰਾਵਾਂ ਦਾ, ਸਾਰੇ ਪਰਿਵਾਰ ਦਾ, ਮੈਂ ਕਹਿੰਦਾ ਵੀ ਚੰਗਾ ਹੀ ਹੋਇਆ ਜੋ ਹੋਇਆ ਵੀ ਸਾਨੂੰ ਇਹਨੇ ਅ, ਭਰਾਵਾਂ ਦਾ ਸਾਥ ਮਿਲਿਆ ਅੱਜ। ਸੋ ਇਦਾਂ ਹੀ ਪਿਆਰ ਬਣਿਆ ਰਵੇ ਆਪਸ ਵਿੱਚ, ਭਾਈਚਾਰਿਆਂ 'ਚ ਪਿਆਰ ਬਣਿਆ ਰਵੇ, ਕੌਮਾਂ 'ਚ ਪਿਆਰ ਬਣਿਆ ਰਵੇ, ਤਾਂ ਜੋ ਆਪਾਂ ਰਲ ਮਿਲ ਕੇ ਜਿਹੜਾ ਅਸਲ ਸਾਡੇ ਸਿਧਾਂਤ ਨੇ ਉਹਨਾਂ ਦੇ ਉੱਪਰ ਆਪਾਂ ਕੰਮ ਕਰਦੇ ਰਹੀਏ। ਸੋ ਇਸ ਗੱਲ ਤੋਂ ਜੋ ਵੀ ਪਿੰਡ ਮਨਸੂਰਪੁਰ ਦੀ ਸੀ ਉਹ ਬਿਲਕੁਲ ਅੱਜ ਇੱਥੇ ਖਤਮ ਹੈ।
ਬਿਲਕੁਲ ਇਹਨੂੰ ਕਿਸੇ ਤਰ੍ਹਾਂ ਦਾ ਮਨ ਵਿੱਚ ਨਾ ਰੱਖਿਆ ਤੇ ਬਾਬਾ ਗੁਲਾਬ ਸਿੰਘ ਜੀ ਨੇ ਗੱਲ ਕਲੀਅਰ ਕਰਤੀ ਹੈ ਵੀ ਮੇਰਾ ਤਾਂ ਛੋਟੇ ਭਰਾਵਾਂ ਵਾਂਗੂ ਪਿਆਰ ਹੈ ਤੇ ਇਦਾਂ ਹੀ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਕੀ ਵੀਰ ਵੀਰ ਵਰਿੰਦਰ ਅ, ਪਿੰਡ ਮਨਸੂਰਪੁਰ ਦੇ ਰਹਿਣ ਵਾਲਾ। ਸੋ ਅ, ਪਿਛਲੇ ਸਮੇਂ ਤੁਸੀਂ ਦੇਖਿਆ ਸੀਗਾ ਇੱਕ ਸੋਸ਼ਲ ਮੀਡੀਆ ਤੇ ਅ, ਸਾਡੀ ਕੰਟਰੋਵਰਸੀ ਚੱਲਦੀ ਸੀਗੀ। ਸੋ ਅੱਜ ਸਾਰੇ ਭੈਣ ਭਰਾਵਾਂ ਨੇ ਰਲ ਮਿਲ ਕੇ ਬਹਿ ਕੇ ਇੱਥੇ ਵਿਚਾਰਾਂ ਦੀ ਸਾਂਝ ਕੀਤੀ ਆ। ਸੋ ਜੇ ਜਿਉਂਦੇ ਆ ਤਾਂ ਲੜਾਈਆਂ ਤਾਂ ਨੇ, ਜੇ ਇਕੱਠੇ ਆ ਤਾਂ ਕੁਝ ਵੀ ਨਹੀਂ। ਗੁਰੂ ਸਾਹਿਬ ਮਿਹਰ ਕਰਨ ਸੱਚੇ ਪਾਤਸ਼ਾਹ ਇਸ ਵੀਰ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ ਬਖਸ਼ਣ, ਆਪਣੇ ਘਰ ਵਿੱਚ ਖੁਸ਼ ਰਵੇ, ਆਬਾਦ ਰਵੇ, ਚੜ੍ਹਦੀ ਕਲਾ 'ਚ ਰਵੇ। ਸੋ ਮੈਂ ਸਾਰੀ ਅ, ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਅ, ਆਉਣ ਵਾਲੇ ਸਮੇਂ ਵਿੱਚ ਇਦਾਂ ਦੀਆਂ ਗੱਲਾਂ ਬਹੁਤ ਸਾਰੀਆਂ ਹੁੰਦੀਆਂ ਨੇ ਪਰ ਕਿਸੇ ਵੀ ਗੱਲ ਨੂੰ ਤੁਸੀਂ ਧਾਰਮਿਕ ਰੰਗ ਨਾ ਅ, ਦਿਆ ਕਰੋ। ਸੋ ਅ, ਇਸ ਬੱਚੇ ਵਾਸਤੇ ਵੀ ਔਖਾ ਹੋਇਆ ਮੇਰੇ ਵਾਸਤੇ ਵੀ ਬਹੁਤ ਜ਼ਿਆਦਾ ਔਖਾ ਹੋਇਆ। ਅੱਜ ਮੋਹਤਬਰ ਸੱਜਣ ਜਿਹੜੇ ਦੁਆਬੇ ਦੀ ਧਰਤੀ ਦੇ ਅ, ਮਾਣਯੋਗ ਸ਼ਖਸੀਅਤਾਂ ਆਈਆਂ ਨੇ। ਸੋ ਚਲੋ ਅ, ਖੈਰ ਇਸੇ ਬਹਾਨੇ ਸਾਰਿਆਂ ਨੂੰ ਮਿਲਿਆ ਗਿਆ ਤੇ ਬਹੁਤ ਬਹੁਤ ਸ਼ੁਕਰਾਨੇ ਜੀ ਸਤਿਗੁਰੂ ਚੜ੍ਹਦੀ ਕਲਾ 'ਚ ਰੱਖਣ।